ਅੱਜ ਦਾ ਜਿਹੜਾ ਮੌਸਮ ਆ, ਇੰਨੀ ਜ਼ਿਆਦਾ ਹਨੇਰੀ ਚੱਲ ਰਹੀ ਆ ਸਵੇਰ ਦੀ, ਮੈਨੂੰ ਲੱਗਦਾ ਰਾਤ ਦੀ ਚੱਲਦੀ ਪਈ ਆ। ਤੇ ਹੁਣ ਟਾਈਮ ਹੋ ਗਿਆ ਤਿੰਨ, ਸਾਢੇ ਤਿੰਨ ਦਾ ਹੋ ਚੱਲਾ ਤੇ ਹਨੇਰੀ ਹਲੇ ਤੱਕ ਹਟਣ ਨਹੀਂ ਰਹੀ। ਤੇ ਆਪਾਂ ਅੱਜ ਬਣਾਏ ਆ ਸਮੋਸੇ, ਤੇ ਆ ਜਾਓ ਜੀ ਸਮੋਸੇ ਖਾ ਲਓ। ਅੱਜ ਆਪਾਂ ਬਣਾਏ ਆ ਮਿੰਨੀ ਸਮੋਸੇ, ਤੇ ਜਿਹਨਾਂ ਨੇ ਇਹਦੀ ਰੈਸਿਪੀ ਦੇਖਣੀ ਆ ਉਹ ਮੈਂ ਸ਼ਾਰਟ ਦੇ ਵਿੱਚ ਅਪਲੋਡ ਕਰ ਦਿੱਤੀ ਹੈ ਤੇ ਤੁਸੀਂ ਜਾ ਕੇ ਦੇਖ ਸਕਦੇ ਆ, ਠੀਕ ਆ ਜੀ। ਤੇ ਬੱਚਿਆਂ ਦਾ ਟਾਈਮ ਹੋ ਗਿਆ ਚਾਰ ਵਜੇ ਦਾ ਟਿਊਸ਼ਨ ਦਾ, ਤੇ ਉਹ ਕਹਿੰਦੇ ਸੀ ਮੰਮੀ ਸਾਡੇ ਆਉਂਦਿਆਂ ਨੂੰ ਸਮੋਸੇ ਬਣਾ ਕੇ ਰੱਖੀ, ਤੇ ਮੈਂ ਕਿਹਾ ਚਲੋ ਘਰ ਬਣਾ ਦਿੰਦੇ ਇਹਨਾਂ ਨੂੰ ਸਮੋਸੇ, ਠੀਕ ਆ ਜੀ। ਹੋਰ ਸੁਣਾਓ ਸਾਰੇ ਕਿੱਦਾਂ ਹਾਲ ਚਾਲ? ਠੀਕ ਆ ਜੀ। ਤੇ ਚਲੋ ਆਪਾਂ ਹੁਣ ਖਾ ਲਈਏ ਸਮੋਸੇ, ਚਾਹ ਨਾਲ ਸਮੋਸੇ। ਆ ਜਾਓ ਜਿੰਨੇ ਖਾਣੇ ਆ, ਠੀਕ ਆ ਜੀ। ਆ ਲਓ ਜੀ ਗਰਮਾ ਗਰਮ ਸਮੋਸੇ, ਮਿੰਨੀ ਸਮੋਸੇ ਨਿੱਕੇ ਨਿੱਕੇ। ਲਓ ਜੀ, ਅਸੀਂ ਹੁਣ ਚਾਹ ਨਾਲ ਸਮੋਸੇ ਖਾ ਕੇ ਤੇ ਤੁਹਾਨੂੰ ਮਿਲਦੇ ਆਂ ਬ੍ਰੇਕ ਤੋਂ ਬਾਅਦ, ਠੀਕ ਆ ਜੀ। ਤੇ ਬੱਚਿਆਂ ਨੂੰ ਵੀ ਨਾਲੇ ਟਿਊਸ਼ਨ ਭੇਜ ਦਈਏ। ਮੌਸਮ ਚੈੱਕ ਕਰੋ ਇੱਕ ਵਾਰੀ, ਹਵਾ ਇੰਨੀ ਚੱਲਦੀ ਹੈ ਨਾ। ਤੇ ਇੱਧਰ ਸਾਡਾ ਵਿਹੜਾ ਵੀ ਦੇਖੋ ਕਿੱਦਾਂ ਸਾਰਾ ਹੀ ਭਰਿਆ ਪਿਆ। ਵਿਹੜਾ ਸਾਡਾ ਸਾਰਾ ਗੰਦਾ ਹੋ ਗਿਆ, ਗਲੀ ਸਾਡੀ ਸਾਰੀ ਸਾਫ਼ ਹੋ ਗਈ। ਗਲੀ ਨਹੀਂ, ਮਿੱਟੀ ਸਾਰੀ ਸਾਡੇ ਸਾਈਡ ਆ ਕੇ ਲੱਗ ਗਈ ਆ, ਬਾਕੀ ਸਾਈਡ ਸਾਰੀ ਸਾਫ਼ ਆ। ਸਮੋਸਾ ਖਾ ਕੇ ਦੇਖਤਾ, ਸਮੋਸਾ ਬਣਾਇਆ
ਇਹ ਨਿੱਕਾ ਜਿਹਾ ਸਮੋਸਾ।
ਇਹ ਮੈਂ ਨਿੱਕੇ ਨਿੱਕੇ ਹੀ ਬਣਾਏ, ਵੱਡੇ ਬਣਦੇ ਨਹੀਂ।
ਅੱਛਾ, ਠੀਕ ਆ।
ਖਾ ਕੇ ਵੀ ਦੱਸ, ਸ਼ਕਲ ਦੇਖ ਕੇ ਕਹਿੰਦਾ ਠੀਕ ਆ,
ਨਾ ਵਧੀਆ ਉਹ ਤਾਂ।
ਸਵਾਦ ਆ। ਅੱਛਾ ਆਲੂ ਪਾਪਾ ਪਾਪੇ ਨੇ ਇਨਕੁਆਰੀ ਕਰਨੀ ਪੂਰੀ ਹੁਣ। ਤੁਸੀਂ ਨੀ ਖਾਧਾ? ਪਾਪੇ ਨੇ ਨੀ ਖਾਧਾ? ਮੈਂ ਭੇਜੇ ਤਾਂ ਹੀ ਨਿਆਣਿਆਂ ਤੋਂ। ਛੋਟੂ ਹੱਸਦਾ। ਪਾਪਾ ਸਾਡਾ ਕਿਤੇ ਗੁੱਸਾ ਹੀ ਨਾ ਕਰ ਜਵੇ ਵੀ ਮੈਨੂੰ ਨੀ ਸਮੋਸਾ ਦਿੱਤਾ, ਮੈਨੂੰ ਲੱਗਾ ਨਿਆਣਿਆਂ ਦੇ ਦਿੱਤਾ ਹੋਣਾ ਆ। ਹੁਣ ਮੈਂ ਪਾਪੇ ਨੂੰ ਦੇ ਕੇ ਆਉਣੀ ਆ ਤਾਂ ਪਾਪੇ ਨੂੰ ਪੁੱਛਦੀ ਆ।
ਜੇ ਹੋਰ ਕੁਛ ਪਾਇਆ ਬਈ ਫੇਰ ਤਾਂ ਨਹੀਂ ਮੈਂ ਖਾਣੇ।
ਹੋਰ ਨੀ, ਵਿੱਚ ਆਲੂ ਮਟਰ ਹੀ ਪਾਏ ਆ, ਹੋਰ ਹੋਰ ਥੋੜੀ ਕੁਛ ਵੀ ਪਾਇਆ। ਲਓ ਪਾਪਾ ਸ਼੍ਰੀ ਹੋ ਗਏ ਖੁਸ਼ ਸਮੋਸਾ ਖਾ ਕੇ। ਚਲੋ ਇਹ ਖੁਸ਼ ਚਾਹੀਦੇ ਆ, ਬਾਕੀਆਂ ਦਾ ਕੋਈ ਨਹੀਂ। ਉਹ ਮੰਮੀ ਇੱਧਰ ਲੱਗੇ ਹੋਏ ਆ ਮਟਰ ਕੱਢਣ, ਤੇ ਮੇਰੇ ਸਮੋਸੇ ਵਿੱਚੇ ਹੀ ਰਹਿ ਗਏ ਸੀਗੇ, ਤਾਂ ਮੈਂ ਕਿਹਾ ਹੁਣ ਖਾ ਲਈਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਢਿੱਲੋਂ ਵਲੌਗਸ ਜ਼ੀਰੋ ਸੱਤ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਟਾਈਮ ਹੋ ਗਿਆ ਸਵਾ ਦੋ ਦਾ, ਤੇ ਦੋ ਕੁ ਦਿਨਾਂ ਤੋਂ ਕਾਫੀ ਹਨੇਰੀ ਜੀ ਚੱਲ ਰਹੀ ਸੀਗੀ, ਤਾਂ ਉਹਦੇ ਕਰਕੇ ਘਰ 'ਚ ਇੰਨਾ ਖਲਾਰਾ, ਤੁਹਾਨੂੰ ਪਤਾ ਜਿੱਦਾਂ ਹੁਣ ਵਿਹੜਾ ਸਾਡਾ ਕੱਚਾ ਕਰਕੇ, ਤਾਂ ਉਹਦੇ ਕਰਕੇ ਮਿੱਟੀ ਘੱਟਾ ਬਹੁਤ ਜ਼ਿਆਦਾ ਅੰਦਰਾਂ 'ਚ ਆਇਆ ਹੋਇਆ ਸੀ। ਤੇ ਅੱਜ ਦੋ ਦਿਨਾਂ ਬਾਅਦ ਤੇ ਅੱਜ ਮੰਮੀ ਦੀ ਜਾਣਾ ਸੀਗਾ ਅਸੀਂ ਦਵਾਈ ਲੈਣ, ਤੇ ਸਵੇਰ ਦੇ ਹੀ ਦਸ ਵਜੇ ਚੱਲ ਗਏ ਆ ਤੇ ਘਰ ਆ ਕੇ ਹਲੇ ਖਲਾਰਾ ਅਸੀਂ ਵਿੱਚ ਉੱਦਾਂ ਹੀ ਛੱਡ ਕੇ ਜਾਣਾ ਪਿਆ, ਪੂਰਾ ਜਿਹੜਾ ਕੰਮ ਆ ਉਹ ਹੋਇਆ ਨਹੀਂ ਪ੍ਰੋਪਰ। ਤੇ ਹੁਣ ਪਹਿਲਾਂ ਮੈਂ ਕਿਹਾ ਚਲੋ ਹੁਣ ਆ ਕੇ ਕੰਮ ਕੁਮ ਕਰ ਲਈਏ ਜਿਹੜਾ ਵਿੱਚ ਛੱਡ ਕੇ ਗਏ ਸੀਗੇ, ਤਾਂ ਫਿਰ ਤੁਹਾਡੇ ਨਾਲ ਮਾਰਦੇ ਆ ਗੱਲਾਂ ਬਾਤਾਂ। ਤੇ ਅੱਜ ਮੇਰੇ ਨਾਲ ਹੋ ਗਿਆ ਮੋਏ ਮੋਏ, ਤੇ ਕੱਲ ਪਰਸੋਂ ਵੀ ਮੋਏ ਮੋਏ ਹੋ ਜਾਣਾ ਸੀ ਪਰ ਉਹ ਬਚ ਗਿਆ ਉਹ ਹੁਣ ਤੋਂ, ਤਾਂ ਅੱਜ ਮੋਏ ਮੋਏ ਹੋ ਗਿਆ। ਤੇ ਤੁਹਾਨੂੰ ਮੈਂ ਦੱਸਦੀ ਆ। ਤੇ ਇੱਧਰ ਦੇਖੋ ਪਿੱਛੇ ਭਾਂਡਿਆਂ ਦਾ ਲੱਗਾ ਹੋਇਆ ਢੇਰ, ਤੇ ਪਹਿਲਾਂ ਆਪਾਂ ਇਹਨਾਂ ਨੂੰ ਕਰ ਲਈਏ ਸਾਫ਼, ਠੀਕ ਆ ਜੀ, ਤਾਂ ਫਿਰ ਤੁਹਾਡੇ ਨਾਲ ਮਾਰਦੇ ਆ ਗੱਲਾਂ ਬਾਤਾਂ।
ਹੁਣੇ ਵਲੌਗ ਕਿੱਥੇ ਚੱਲਣਾ ਹੈ?
ਅੱਛਾ ਠੀਕ ਆ ਜੀ, ਮੇਨ ਬੰਦੇ ਹੋ, ਕਰੋ ਆਪਣੇ ਪਰੌਂਠੇ ਗਰਮ।
ਮੇਰੇ ਵੀ ਦੱਸ ਦੇ।
ਸਾਰੇ ਹੀ ਕਰਦੇ ਪਏ ਆਪਣੇ ਤੇ ਵੀ ਪਾਣਾ।
ਸਵੇਰ ਦਾ ਮੇਰਾ ਇੱਥੇ ਕੰਮ ਨਹੀਂ ਮੁੱਕਿਆ, ਭਾਂਡੇ ਨਹੀਂ ਧੋ ਹੋਏ, ਤਾਂ ਸਕੂਲੋਂ ਵੀ ਆ ਗਏ ਤੁਸੀਂ। ਅੱਛਾ ਠੀਕ ਆ। ਤੇ ਮੈਂ ਹਨਾ ਮੈਂ ਵਲੌਗ ਸਟਾਰਟ ਕੀਤਾ ਸੀ ਤੇ ਮੈਂ ਸਾਰਿਆਂ ਨੂੰ ਦੱਸਿਆ ਹੈ ਕਿ ਮੇਰੇ ਨਾਲ ਨਾ ਦੋ ਵਾਰੀ ਮੋਏ ਮੋਏ ਹੋ ਗਿਆ, ਨਹੀਂ ਇੱਕ ਵਾਰੀ ਹੋਣ ਤੋਂ ਬਚ ਗਿਆ ਤੇ ਅੱਜ ਦੂਜੀ ਵਾਰ ਮੇਰੇ ਨਾਲ ਮੋਏ ਮੋਏ ਹੋ ਗਿਆ।
ਉਹ ਜ਼ਰੂਰ ਨਹੀਂ ਕਰਨੀ ਸੋਚ ਲੈਣੀ।
ਤੇ ਪਹਿਲੀ ਗੱਲ ਤਾਂ ਇਹ ਸਿੰਮੀ ਵੀ ਕਈਆਂ ਨੂੰ ਤਾਂ ਮੇਰੇ ਵਰਗਿਆਂ ਨੂੰ ਬਹੁਤਿਆਂ ਨੂੰ ਇਹ ਨਹੀਂ ਪਤਾ ਵੀ ਮੋਏ ਮੋਏ ਹੁੰਦਾ ਕੀ ਆ। ਤੁਹਾਨੂੰ ਪਤਾ ਕੀ ਹੁੰਦਾ ਮੋਏ ਮੋਏ?
ਕੀ? ਮੈਨੂੰ ਸੱਚੀ ਨਹੀਂ ਪਤਾ।
ਨਹੀਂ ਦੱਸੋ।
ਮੋਏ ਮੋਏ ਦਾ ਉਹ ਤਾਂ ਤੁਸੀਂ ਜਿੱਦਾਂ ਹੁਣ ਕੁਝ ਉਲਟ ਹੋ ਗਿਆ ਉਹਦਾ ਮੋਏ ਮੋਏ ਕਰ ਦਿੰਦੇ ਨੇ, ਪਰ ਉਦਾਂ ਮੋਏ ਮੋਏ
ਹਾਂ ਐਵੇਂ ਉਹ
ਏਦਾਂ ਹੁੰਦਾ,
ਲਾਏ ਆ।
ਇਹ
ਮੰਨ ਲਓ ਹੁਣ ਜੇ ਜਿੱਦਾਂ ਹੁਣ ਮੈਂ ਤੇ ਤੇਰੀ ਬੇਇੱਜ਼ਤੀ ਕਰਤੀ, ਫਿਰ ਉਹ ਬਾਕੀ ਕਹਿ ਦੇਣਗੇ ਮੋਏ ਮੋਏ ਹੋ ਗਈ।
ਹਾਂ
ਹਾਂ, ਆਹੀ ਮੈਂ ਕਹਿੰਦੀ ਆ, ਕਹਿੰਦੇ ਪਰ ਸਾਰੇ ਇਦਾਂ ਕਰਨ ਲੱਗ ਪੈਂਦੇ, ਪਰ ਕਹਿੰਦੇ ਇਹਨੇ ਰੀਅਲ ਮੀਨਿੰਗ ਆ ਆ।
ਆਪਣੇ ਮਤਲਬ ਜਿੰਨੇ ਮਰਜ਼ੀ ਕੱਢਿਓ, ਰੀਅਲ ਮਤਲਬ ਮੋਏ ਮੋਏ ਦਾ ਇਹ ਆ ਕਿ ਜਦੋਂ ਤੁਸੀਂ ਕੋਈ ਕੰਮ ਕਰਨਾ ਹਨਾ, ਮਤਲਬ ਕਿ ਕੋਈ ਚੰਗਾ ਕੰਮ ਸਿੱਧਾ ਕੰਮ ਲੱਗੇ ਹੋਵੋਗੇ ਕਰਨ ਤੇ ਉਹ ਪੁੱਠਾ ਹੋ ਜਾਵੇ ਹਨਾ।
ਬੇਇੱਜ਼ਤੀ
ਮੀਨਸ ਕਿ ਕੋਈ ਕੰਮ ਕਰਨਾ ਕੋਈ ਵੀ ਜ਼ਰੂਰੀ ਨਹੀਂ, ਕੋਈ ਵੀ ਕੰਮ ਕਰਨਾ ਹਨਾ, ਜਦੋਂ ਤੁਸੀਂ ਕੋਈ ਕੰਮ ਕਰਨ ਲੱਗੇ ਆ ਉਹ ਗਲਤ ਹੋ ਜਾਵੇ, ਉਲਟ ਹੋ ਜਾਵੇ, ਉੱਥੇ ਉਹ ਕਹਿ ਦਿੰਦੇ ਆ ਮੋਏ ਮੋਏ।
ਬੇਇੱਜ਼ਤੀ ਹੋ ਜੂ।
ਨਾਲੇ ਮੋਏ ਮੋਏ ਨਹੀਂ ਹੈਗਾ, ਮੋਏ ਮੋਰੇ ਆ।
ਐਵੇਂ ਉੱਤੇ ਮੋਏ ਮੋਏ ਲਿਖਿਆ ਹੁੰਦਾ,
ਨਾ, ਮੋਏ ਮੋਏ ਆ।
ਜ਼ਿਆਦਾਤਰ ਮੋਏ ਮੋਏ ਹੁੰਦਾ, ਪਰ ਜਿਹੜਾ Song ਕੁੜੀ ਨੇ ਗਾਇਆ ਹੋਇਆ ਨਾ ਉਹਦੇ ਵਿੱਚ ਉਹ ਮੋਏ ਮੋਰੇ ਕਹਿੰਦੀ ਆ।
ਉੱਤੇ ਜਿਹੜਾ ਟਾਈਟਲ ਆ ਨਾ, ਉਹ ਵੀ
ਪਤਾ ਨਹੀਂ ਸਾਰਿਆਂ ਨੇ।
ਉਹ ਮੋਏ ਮੋਏ ਆ।
ਦੇਖ ਲਈ।
ਤਾਂ ਮੈਨੂੰ ਵੀ ਤੁਸੀਂ ਦੱਸਿਆ ਸੀ ਵੀ ਮੋਏ ਮੋਏ ਆ, ਮੈਂ ਤਾਂ ਉਹੀ ਵਰਡ ਚੂਜ਼ ਕਰ ਲਿਆ ਵੀ ਮੋਏ ਮੋਏ ਆ। ਮੈਂ ਤਾਂ ਆਪਣੀ YouTube family ਨੂੰ ਵੀ ਹੁਣ ਦੱਸ ਦਿੱਤਾ ਵੀ ਮੇਰੇ ਨਾਲ ਮੋਏ ਮੋਏ ਹੋ ਗਿਆ। ਚਲ ਆਹੋ,
ਸਾਰੇ ਤਾਂ ਮੋਏ ਮੋਏ ਕਹਿੰਦੇ।
ਬਸ।
ਤੇ ਮੋਏ ਮੋਏ ਹੋਇਆ ਕੀ ਪਤਾ ਜਿੱਦਣ ਨਹੀਂ ਉਹ ਸਿੰਮੀ ਨੂੰ ਪਤਾ ਹਨਾ, ਤੇ ਅੱਜ ਅੱਜ ਜਿਹੜਾ ਮੇਰੇ ਨਾਲ ਮੋਏ ਮੋਏ ਹੋਇਆ ਉਹ ਨਹੀਂ ਤੁਹਾਨੂੰ ਪਤਾ।
ਕੀ ਹੋਇਆ? ਉਹ ਤਾਂ ਪੈਸਾ ਵਾਲਾ।
ਪਹਿਲਾਂ ਮੋਏ ਮੋਏ ਦੱਸਦੀ ਆ, ਉਦੋਂ ਜਿੱਦਣ ਅਸੀਂ ਗਏ ਸੀਗੇ ਸਿੰਮੀ ਉੱਥੇ ਅੱਡੇ ਤੇ ਦਵਾਈ ਲੈਣ ਹਨਾ, ਤੇ ਮੇਰੇ ਜੈਕਟ ਦੀ ਜੇਬ ਜਿਹੜੀ ਸੀਗੀ ਛੋਟੀ, ਤੇ ਉਹ ਡੈਡੀ ਜੀ ਨੇ ਨਾ ਮੈਨੂੰ ਪੰਜ ਸੌ ਰੁਪਈਆ ਭਾਪੇ ਸਾਡੇ ਨੇ ਦਿੱਤਾ ਸੀ ਵੀ ਉਹ ਡਾਕਟਰ ਦਾ ਪੰਜ ਸੌ ਰੁਪਈਆ ਰਹਿੰਦਾ ਆ, ਡਾਕਟਰ ਵੀ ਆਪਣਾ ਆ ਹਨਾ, ਤੇ ਉਹ ਜਿੱਦਾਂ ਨਾ ਪੰਜ ਸੌ ਰੁਪਈਆ ਦੇਣਾ ਹੈਗਾ, ਤੇ ਉਹ ਨਾ ਮੇਰੀ ਜੇਬ ਚੋਂ ਕਿਤੇ ਜਿੱਥੇ ਮੈਂ ਸਕੂਟਰੀ ਦੁਕਾਨ ਦੇ ਮੂਹਰੇ ਨਾ ਜਾ ਕੇ ਕਲੀਨਿਕ ਦੇ ਮੂਹਰੇ ਲਗਾਈ, ਤਾਂ ਉਹ ਜੇਬ ਦੇ ਵਿੱਚੋਂ ਪੰਜ ਸੌ ਰੁਪਈਆ ਡਿੱਗ ਗਿਆ।
ਉਹ ਤਾਂ ਦੱਸਦਾ ਸੀ।
ਮੈਨੂੰ ਲੱਗਦਾ ਘੱਟੋ ਘੱਟ ਪੰਦਰਾਂ ਵੀਹ ਮਿੰਟ ਉੱਥੇ ਦੁਕਾਨ ਦੇ ਅੰਦਰ ਉੱਥੇ ਕਲੀਨਿਕ ਤੇ ਬੈਠੇ ਰਹੇ ਹਨਾ ਸਿੰਮੀ, ਇੰਨਾ ਕੁ ਟਾਈਮ ਹੋ ਗਿਆ ਹੋਣਾ ਨਾ ਸਾਨੂੰ।
ਜਦੋਂ ਅਸੀਂ ਬੈਠੇ ਰਹੇ ਬੈਠੇ ਰਹੇ ਤੇ ਜਦੋਂ ਦਵਾਈ ਦਵਾਈ ਲੈ ਕੇ ਉਹਨੂੰ ਪੈਸੇ ਲੱਗੇ ਦੇਣ ਤਾਂ ਵਿੱਚ ਪੈਸੇ ਹੈ ਹੀ ਨਹੀਂ ਜੇਬ 'ਚ। ਮੈਂ ਲੱਗੀ ਉਹ ਏਦਾਂ ਜੇਬਾਂ ਜੁਬਾਂ ਫੋਲਣ, ਮੈਂ ਕਿਹਾ ਪੈਸੇ ਕਿੱਥੇ ਗਏ? ਇਹ ਮੈਂ ਸਿੰਮੀ ਨੂੰ ਪੁੱਛਿਆ, ਸਿੰਮੀ ਮੈਨੂੰ ਕਹਿੰਦੀ ਨਹੀਂ ਮੰਮੀ ਤੁਹਾਡੇ ਕੋਲ ਹੀ ਸੀਗੇ, ਕਹਿੰਦੀ ਤੁਹਾਨੂੰ ਫੜਾਏ ਸੀਗੇ। ਮੈਂ ਕਿਹਾ ਨਹੀਂ ਘਰ ਰਹਿ ਗਏ ਲੱਗਦਾ, ਤੇ ਧੂੰਆਂ ਹੀ ਬੜਾ ਕੀਤਾ ਆ।
ਫੇਕ ਹੀ ਆਈ ਜਾਵੇ।
ਅੱਛਾ ਜੀ, ਮੈਂ ਕਿਹਾ ਲੱਗਦਾ ਘਰ ਰਹਿ ਗਏ ਪੈਸੇ, ਤਾਂ ਫੇਰ ਮੈਂ ਕਿਹਾ ਚਲੋ ਤੁਹਾਨੂੰ ਘਰੋਂ ਲਿਆ ਕੇ ਦੇ ਦਿੰਨੇ ਆ ਹਨਾ। ਤੇ ਉਸ ਤੋਂ ਬਾਅਦ ਜਦੋਂ ਨਾ ਅਸੀਂ ਬਾਹਰ ਸਕੂਟਰੀ ਤੋਂ ਆਏ, ਸਿੰਮੀ ਕਹਿੰਦੀ ਨਹੀਂ ਮੰਮੀ ਪੈਸੇ ਤਾਂ ਫੜਾਏ ਸੀਗੇ, ਕਹਿੰਦੀ ਹਨਾ ਇਦਾਂ ਤਾਂ ਹੋ ਨਹੀਂ ਸਕਦਾ ਵੀ ਘਰ ਰਹਿ ਗਏ ਹੋਣ। ਅੱਛਾ ਮੈਂ ਕਿਹਾ ਚੱਲ ਸਿੰਮੀ ਫੇਰ ਕਿੱਥੇ ਗਏ? ਅਸੀਂ ਇੰਨਾ ਸ਼ੁਕਰ ਵੀ ਆਲਾ ਦੁਆਲਾ ਉੱਥੇ ਦੇਖਣ ਲੱਗ ਪਏ ਤਾਂ ਜਿਹੜੇ ਪੰਜ ਸੌ ਦਾ ਨੋਟ ਸੀਗਾ ਉਹ ਸਕੂਟਰੀ ਦੇ ਕੋਲ ਘਾਹ ਦੇ ਵਿੱਚ ਫਸਿਆ ਹੈਗਾ, ਤੇ ਹਵਾ ਤੇ ਹਨੇਰੀ ਵੀ ਇੰਨੀ ਜ਼ਿਆਦਾ ਚੱਲਦੀ ਸੀਗੀ ਹਨਾ ਕਿ ਕਿਤੇ ਉੜ ਕੇ ਪਤਾ ਨਹੀਂ ਕਿਹਦੇ ਉਹ ਖਾਤੇ 'ਚ ਪੈ ਜਾਣੇ ਸੀਗੇ, ਪਰ ਇਹ ਆ ਵੀ ਬਚਾਅ ਹੋ ਗਿਆ, ਮੋਏ ਮੋਏ ਹੋਣ ਤੋਂ ਬਚ ਗਿਆ। ਤੇ ਦੂਜਾ ਅੱਜ ਮੋਏ ਮੋਏ ਪਤਾ ਮੇਰੇ ਨਾਲ ਕੀ ਹੋਇਆ?
ਮੋਏ ਮੋਏ ਹੋਈ ਜਾਂਦਾ।
ਸਵੇਰ ਦਾ ਮੈਂ ਫੋਨ ਚਾਰਜ ਲਾਈ ਰੱਖਿਆ, ਚਾਰਜ ਲਾਈ ਰੱਖਿਆ, ਬਟਨ ਦੱਬਿਆ ਹੀ ਨਹੀਂ, ਬਟਨ ਦੱਬਿਆ ਹੀ ਨਹੀਂ। ਉੱਥੇ ਜਾ ਕੇ ਜਦੋਂ ਲੱਗੀ ਚਲਾਉਣ ਤਾਂ ਪੰਜ ਦਸ ਮਿੰਟ ਬਾਅਦ ਫੋਨ ਮੇਰਾ ਬੰਦ ਹੋ ਗਿਆ। ਮੈਂ ਕਿਹਾ ਲਓ ਜੀ ਕਰ ਲਓ ਘਿਓ ਨੂੰ ਭਾਂਡਾ, ਹੋ ਗਿਆ ਮੋਏ ਮੋਏ। ਤਾਂ ਇਹ ਸੀ ਅੱਜ ਦਾ ਮੇਰਾ ਦਿਨ ਜਿਹੜਾ ਮੋਏ ਮੋਏ ਮੇਰੇ ਨਾਲ ਬਣ ਗਿਆ। ਤੇ ਸਾਰਿਆਂ ਨੂੰ ਜਿਹੜਾ ਨਹੀਂ ਪਤਾ ਮੋਏ ਮੋਏ ਵਰਡ, ਅੱਜ ਉਹਨਾਂ ਨੂੰ ਉਹ ਵੀ ਪਤਾ ਲੱਗ ਗਿਆ ਵੀ ਮੋਏ ਮੋਏ ਹੁੰਦਾ ਕੀ ਆ, ਵੀ ਜਦੋਂ ਤੁਹਾਡੇ ਨਾਲ ਕੰਮ ਕੋਈ ਉਲਟ ਹੋ ਜਵੇ ਤਾਂ ਉਹਨੂੰ ਕਹਿ ਦਿੰਦੇ ਆ ਮੋਏ ਮੋਏ। ਮੈਨੂੰ ਵੀ ਨਹੀਂ ਪਤਾ ਹੈਗਾ, ਮੈਨੂੰ ਵੀ ਇਹਨਾਂ ਨੇ ਨਿਆਣਿਆਂ ਨੇ ਹੀ ਦੱਸਿਆ, ਤੇ ਆਪਣੇ ਆਪਣੇ ਇਹ ਨਵੇਂ ਨਵੇਂ ਵਰਡ ਕੱਢੀ ਜਾਂਦੇ ਆ। ਤੇ ਚਲੋ ਜੀ ਇਹਨਾਂ ਰੋਟੀ ਪਾਣੀ ਚਾਹ ਪਾਣੀ ਦੇ ਦਈਏ ਤਾਂ ਫੇਰ ਕਰਦੇ ਤੁਹਾਡੇ ਨਾਲ ਬਾਕੀ ਗੱਲਾਂ ਬਾਤਾਂ। ਉਦੋਂ ਨਿਕਲਿਆ ਹੀ ਮਸੀ ਸਿਰ ਚੋਂ।
ਤੇ ਫਾਇਦਾ ਕੀ ਆ?
ਮੈਂ ਤਾਂ ਦੱਸਿਆ ਉੱਤੇ ਵੀ ਇਹ ਜਿਹਨੇ ਯੂਜ਼ ਕਰਨਾ ਆਪਣੇ ਰਿਸਕ ਤੇ ਕਰਿਓ ਭਾਈ, ਮੇਰੇ ਤੋਂ ਪਿੱਛੇ ਨਾ ਜਾਇਓ, ਮੇਰੇ ਸਿਰ ਚੋਂ ਤਾਂ ਅੱਗੇ ਨਹੀਂ ਨਿਕਲਦਾ ਪਿਆ।
ਉਹ ਜਿਹੜਾ ਬਿੰਦਰ ਨੇ ਲਾਇਆ ਹੋਇਆ ਸੀ।
ਨਹੀਂ ਉਹ ਹੋਰ ਦੂਆ ਹੈਗਾ।
ਅੱਜ ਫੇਰ ਉਹ ਬੁੜੀ ਜਿਹੀ ਵੀ ਇੱਕ ਦੱਸਦੀ ਸੀ ਇਹ ਨੁਕਸ।
ਲੋਕੀ ਵਿਊ ਲੈਣ ਦੇ ਮਾਰੇ, ਮਸ਼ਹੂਰੀ ਕਰਨ ਦੇ ਮਾਰੇ ਉੱਤੇ ਇਦਾਂ ਦੱਸ ਦਿੰਦੇ, ਪਰ ਇਹ ਚੀਜ਼ ਵੀ ਇਦਾਂ ਰਿਜ਼ਲਟ ਨਹੀਂ ਇਹਦਾ ਦਿਖਾਉਂਦੇ। ਆਪਾਂ ਉਹ ਚੀਜ਼ ਟਰਾਈ ਕਰਕੇ ਉਹਦਾ ਰਿਜ਼ਲਟ ਵੀ ਦਿਖਾਈਦਾ ਵੀ ਇਹਦਾ ਰਿਜ਼ਲਟ ਵਧੀਆ ਕਿ ਘਟੀਆ।
ਹੂੰ
ਤੇ ਜਿਨ੍ਹਾਂ ਨੇ ਉਹ ਚੀਜ਼ ਦਾ ਇਦਾਂ ਨੁਸਖਾ ਤਾਂ ਦੱਸ ਦਿੱਤਾ, ਕਿਸੇ ਨੇ ਲਾ ਕੇ ਥੋੜੀ ਦਿਖਾਇਆ, ਧੋ ਕੇ ਸਿਰ ਨਹੀਂ ਦਿਖਾਇਆ।
ਹੂੰ ਹਾਂ, ਕਿਸੇ ਨੇ ਬਣਾਉਣਾ ਵੀ ਨਹੀਂ ਦੱਸਿਆ।
ਆਪਾਂ ਲਾ ਆਪਾਂ ਬਣਾਇਆ ਲਾਇਆ, ਫਿਰ ਉਹਨੂੰ ਧੋ ਕੇ ਵੀ ਦਿਖਾਇਆ ਵੀ ਕੋਈ ਫਾਇਦਾ ਨਹੀਂ, ਉਹ ਨਾ ਟਰਾਈ ਕਰਿਓ।
ਨਾ ਤੇ ਬਿਮਾਰ ਵੀ ਹੋਏ।
ਆਹੋ, ਉਹ ਹੱਥਾਂ ਨੂੰ ਲੱਗੇ ਉਦਾਂ ਹੀ, ਬੀਬੀ ਦੇ ਹੱਥ ਵੀ ਕਾਲੇ ਹੋ ਗਏ, ਹੱਥ ਹੱਥ ਫੇਰਦੇ
ਉਹ ਤਾਂ ਉਹ ਤਾਂ ਬੀਬੀ ਜੀ ਦੇ ਹੱਥ ਵੀ ਕਾਲੇ ਹੋ ਗਏ।
ਮੈਂ ਕਿਹਾ ਲੈ ਤਾਂ ਮੈਂ ਦੇਖਾਂ ਏਦਾਂ ਅੰਗੂਠੇ ਨਾਲ।
ਫੇਰਦੇ। ਆਹੋ, ਮੰਮੀ ਕਹਿੰਦੀ ਆ ਮੇਰਾ
ਮੈਂ ਕਿਹਾ ਲੈ ਮੇਰਾ ਅੰਗੂਠਾ ਵੀ ਕਾਲਾ ਹੋ ਗਿਆ।
ਚੱਲਦੀ ਮੈਂ ਤੁਹਾਨੂੰ।
ਮੈਂ ਜਾਣਾ।
ਨਹੀਂ, ਅੱਜ ਅਸੀਂ ਕੁਝ ਬਣਾਉਣਾ ਹੀ ਨਹੀਂ ਅੱਜ।
ਆਹੋ, ਅੱਜ ਅੱਜ ਵਰਤ ਰੱਖ ਲੈਣਾ, ਬੁੱਧਵਾਰ ਦਾ ਵਰਤ।
ਹਾਂ, ਅੱਜ ਖਾਣੀਆਂ ਨੀ ਰੋਟੀਆਂ। ਹੋਰ ਕੀ।
ਨਹੀਂ ਤੇ ਸਮਾਨ ਕੀ ਲਿਆਉਣਾ?
ਖਾਣ ਪੀਣ ਦੇ ਢੌਂਸੇ ਵੱਜਦੇ, ਖਾਣ ਪੀਣ ਨੂੰ ਸਮਾਨ ਲਿਆਉਣਾ।
ਲਿਆਉਣਾ ਹੁਣ ਇਹਨੇ ਕੁਰਕੁਰੇ ਲਿਆਉਣੇ ਆ ਵੀਹਾਂ ਵੀਹਾਂ ਰੁਪਈਆਂ ਵਾਲੇ, ਲੇਸ ਲੈ ਆਊਗੀ, ਬਸ ਏਦਾਂ ਇਹੋ ਜਿਹੇ ਖਾਣੇ ਖਾਂਦੇ ਆ।
ਆਹੋ, ਨਹੀਂ ਏਦਾਂ ਏਦਾਂ ਦੀ ਫੇਅਰਵੈਲ ਕਦੀ ਦੇਖੀ ਵੀ ਜਿਹੜੇ ਉਹ ਸਕੂਲ ਦੇ ਕਹਿਣ ਵੀ ਆਪਣਾ ਆਪਣੇ ਫੇਅਰਵੈਲ ਕਰ ਲਓ, ਨੌਵੀਂ ਵਾਲੇ ਦਸਵੀਂ ਵਾਲਿਆਂ ਨੂੰ ਦਿੰਦੇ ਹੁੰਦੇ ਆ।
ਇਹ ਨਵੀਂ ਫੇਅਰਵੈਲ ਚੱਲੀ ਆ।
ਸਕੂਲ ਤਾਂ ਦਸਵੀਂ ਵਾਲਿਆਂ ਨੇ ਛੱਡਣਾ।
ਆਹੋ,
ਜਾਂ ਜਾਂ ਬਾਰ੍ਹਵੀਂ ਵਾਲਿਆਂ ਨਹੀਂ ਛੱਡਣਾ।
ਨੌਵੀਂ ਵਾਲੇ ਨੂੰ ਵੀ ਛੱਡਣਾ ਜਿਹੜਾ ਦਸਵੀਂ
ਪਹਿਲੀ ਗੱਲ ਭੈਣ ਜੀ, ਨੌਵੀਂ ਤੋਂ ਬਾਅਦ ਚ ਕਿਤੇ ਵੀ ਚੱਲ ਜਾਓ, ਐਡਮਿਸ਼ਨ ਹੀ ਨਹੀਂ ਮਿਲਦੀ ਦਸਵੀਂ ਚ।
ਮਿਲ ਜਾਂਦੀ ਆ।
ਮਿਲ ਮਿਲ
ਨਹੀਂ ਮਿਲਦੀ।
ਕੁੜੀ ਨੇ ਛੱਡਣਾ
ਜਾਂਦੀ ਆ।
ਮਿਲ ਜਾਂਦੀ ਆ।
ਉਹਨੇ ਦਿੱਲੀ ਚ, ਉਹ ਦਿੱਲੀ ਇੰਟਰਨੈਸ਼ਨਲ ਸਕੂਲ ਚ
ਹੋਰ।
ਦਸਵੀਂ 'ਚ ਤਾਂ ਰੱਖਦੇ ਨਹੀਂ ਉਹ ਵੀ ਨੌਵੀਂ ਵਾਲਿਆਂ ਨੇ ਦਸਵੀਂ ਨੂੰ ਪਾਰਟੀ ਤੇ।
ਲੱਗਣਾ। ਉਹ ਤੁਹਾਡੀ ਜਨਰੇਸ਼ਨ ਕੁਝ ਹੋਰ ਆ, ਸਾਡੀ ਜਨਰੇਸ਼ਨ ਕੁਝ।
ਉਹ ਜਨਰੇਸ਼ਨ ਕਿਤੇ ਬਹੁਤ ਜਨਰੇਸ਼ਨ ਦਾ ਗੈਪ ਤਾਂ ਨਹੀਂ ਉਹ ਦਸ ਕੁ ਸਾਲਾਂ ਦਾ ਗੈਪ ਆ।
ਆਹੋ।
ਦਸ ਸਾਲ ਸਾਲ ਮਹੀਨੇ ਨਹੀਂ।
ਹਾਂਜੀ। ਹਮ।
ਨਹੀਂ, ਮੇਰਾ ਤਾਂ ਹੈਗਾ ਅਠਾਈ ਕੁ ਸਾਲ ਦਾ।
ਚਾਚੀ, ਚਾਚੀ ਤੁਹਾਡਾ
ਮੇਰਾ ਵੀ
ਤੀਹ ਪੈਂਤੀ ਹੈਗਾ ਕਿ ਜ਼ਿਆਦਾ?
ਨਹੀਂ ਨਹੀਂ ਸਾਬੀ ਦੇ ਤਾਂ ਨੇੜੇ ਹੀ ਆ।
ਹਾਂ, ਤੀਹ ਪੈਂਤੀ ਦਾ ਆਇਆ ਹਨਾ।
ਨਹੀਂ, ਸਾਬੀ ਦੇ ਨੇੜੇ ਹੀ ਆ। ਸਾਬੀ ਤਾਂ ਅਰੇ ਅਠਾਰਾਂ ਸਾਲ ਨਾ, ਅਠਾਰਾਂ ਸਾਲ ਦਾ ਤਾਂ ਹੈਗਾ। ਉੱਨੀ ਕੁ ਸਾਲ ਚ ਤਾਂ ਆਈ ਆ ਸੀ ਉਹ।
ਅੱਛਾ। ਅੱਛਾ, ਠੀਕ।
ਇਹ ਮੈਂ ਘੱਟ ਵਾ ਤੁਹਾਡੇ।
ਨਹੀਂ, ਤੁਹਾਡਾ ਕਿੰਨਾ ਕਹਿੰਦੇ ਤੁਸੀਂ?
ਆਹ ਅਠਾਈ ਛੱਬੀਵਾਂ ਸਾਲ ਤਾਂ ਮੇਰੇ, ਸਤਾਈਵਾਂ ਤਾਂ ਮੇਰੇ ਵਿਆਹ ਨੂੰ ਲੱਗ ਜਾਣਾ।
ਤੁਸੀਂ ਅਠਾਈ ਸਾਲ ਕਿਹਾ ਤਾਂ ਚਾਚੀ ਦਾ ਕਿੱਦਾਂ?
ਉਹ ਨਹੀਂ, ਵਿਆਹ ਦੀ ਗੱਲ, ਉਹ ਵਿਆਹ ਵਾਲੀ ਗੱਲ ਨਹੀਂ
ਆਹ
ਤਾਂ ਉਹ ਤੋਂ ਚਾਰ ਸਾਲ ਪਹਿਲਾਂ ਅਸੀਂ ਛੱਡੀ ਉਹ ਆ ਆਹ ਪਾਰਟੀਆਂ ਪੂਲਟੀਆਂ।
ਕਰਦੇ ਪਰ
ਪਾਰਟੀਆਂ ਕਰਨੀਆਂ ਆਹੋ।
ਉਹ ਤੇ ਅਸੀਂ ਬਹੁਤ ਜਦੋਂ ਤੇ ਅਸੀਂ ਜਦੋਂ ਅਸੀਂ ਤਾਂ ਪੜ੍ਹੇ ਵੀ ਨਹੀਂ, ਅਸੀਂ ਤਾਂ ਪੰਜਵੀਂ ਤੱਕ ਹੀ ਮਸੀਂ ਗਏ ਆ ਤੇ ਗਾਂਹ ਕਿੱਥੇ ਪੜ੍ਹ ਲੈਣਾ ਸੀ? ਅੱਠਵੀਂ ਤੱਕ ਤਾਂ ਫਿਰ ਪਤਾ ਨਹੀਂ ਕਦੋਂ ਕਦੀ ਛੁੱਟੀ ਉਹ ਤਾਂ।
ਅੱਛਾ,
ਅਸੀਂ ਤਾਂ ਪੰਜਵੀਂ ਵਾਲਿਆਂ ਨੇ ਪਾਰਟੀ ਖਾਧੀ, ਬਸ ਗੱਲ ਖਤਮ।
ਆਹੋ। ਚੱਲ।
ਮੈਂ ਉਹ ਤਾਂ ਪੰਜਵੀਂ ਵਾਲੇ ਹੋ ਗਏ, ਨੌਵੀਂ ਵਾਲੇ ਨਹੀਂ ਕਰਦਾ।
ਸਾਡੀ ਵਾਰੀ ਪੰਜਵੀਂ ਚ। ਇਹ ਪੰਜਵੀਂ ਆਏ, ਸਾਡੇ ਤਾਂ ਨਹੀਂ ਪਾਰਟੀ ਕਰਦੇ ਪੰਜਵੀਂ ਵਾਲਿਆਂ ਦੀ।
ਸਾਡੇ ਕੀਤੀ ਸੀ
ਸਾਡਾ ਤਾਂ ਨੌਵੀਂ ਦਾ।
ਆਂਟੀ ਨੂੰ ਕੋਈ ਵੀ ਨਹੀਂ ਕਰਦਾ ਹੈਗਾ, ਆਂਟੀ ਨੇ ਮੇਰੇ ਵਿਚਾਰੀ
ਪੰਜਵੀਂ ਸੀ, ਸਕੂਲ ਹੀ ਪੰਜਵੀਂ ਤੱਕ ਸੀਗਾ ਉਹ।
ਉਹ ਉਦੋਂ ਸਕੂਲ ਹੀ ਪੰਜਵੀਂ ਤੱਕ ਹੁੰਦੇ ਸੀਗੇ ਤਾਂ।
ਕਰਾਉਣੀ ਆ।
ਉਹਦਾ ਸਕੂਲ ਹੀ ਪੰਜਵੀਂ ਅੱਠਵੀਂ ਤੱਕ ਹੁੰਦੇ ਸੀਗੇ।
ਹਾਂ, ਫਿਰ ਉਹ ਚੌਥੀ ਵਾਲੇ ਪੰਜਵੀਂ ਵਾਲਿਆਂ ਨੂੰ ਕਰ ਦਿੰਦੇ ਸੀ ਨਾ।
ਚਾਚੀ ਕੀ ਲੈ ਕੇ ਜਾਣੇ ਨੂੰ? ਚੋਕਲੇਟ।
ਹੋਰ ਚੋਕਲੇਟਾਂ।
ਐਦਾਂ ਨਹੀਂ ਅਸੀਂ ਕਰੀਦਾ ਸੀ। ਅਸੀਂ ਤਾਂ ਮਾਸਟਰਾਂ ਦੇ ਨਿਆਣੇ ਚੱਕ ਛੱਡੀ ਤੇ ਮਾਸਟਰਾਂ ਦੇ ਦੇਣੇ, ਉਹੀ ਜਾ ਕੇ ਸਕੂਲ ਉੱਥੇ ਆਪਣੀ ਦੁਕਾਨ ਤੋਂ ਖਾਇਆ ਉਹਨੇ।
ਆ ਅੱਗੇ ਤਾਂ ਨਹੀਂ, ਅੱਗੇ ਤਾਂ ਬੁੜੀਆਂ ਕਹਿੰਦੀਆਂ ਘਰੋਂ ਗੁੜ ਦੀ ਪੇਸੀ ਲੈ ਜਾਓ।
ਅਸੀਂ ਨਹੀਂ ਏਦਾਂ ਤਾਂ ਕਰੀਦਾ ਸੀ, ਘਰੋਂ ਲੈ ਕੇ ਜਾਓ ਤਾਂ ਉਹ ਕਰੋ। ਆਪ ਹੀ ਖਾਇਆ ਉਹਨੇ ਨਿਆਣਿਆਂ ਦੇ ਨਾਲ ਜਾ ਕੇ।
ਆ ਭੂਆ ਨੂੰ ਵਿੱਚ ਜਦੋਂ ਸਾਰੇ ਰਿਜ਼ਲਟ ਨਿਕਲਦਾ ਹੁੰਦਾ ਸੀਗਾ ਹਨਾ, ਕਹਿਣਾ ਜੂੜੀਆਂ ਲੈ ਕੇ ਆਓ।
ਉਹ ਕਹਿੰਦਾ ਅੱਛਾ, ਸਕੂਲ ਸਾਫ਼ ਕਰਨੇ ਨੂੰ ਝਾੜੂ।
ਜੂੜੀਆਂ। ਜੂੜੀਆਂ। ਆਹੋ,
ਨਹੀਂ, ਸਾਨੂੰ ਕਿਹੜਾ ਪੜਾਇਆ ਰਾਣੀ ਕਿਸੇ
ਜੂੜੀਆਂ। ਇਹ ਚੱਲ ਤੁਸੀਂ ਤਾਂ ਪੜ੍ਹੇ ਨਹੀਂ, ਸਾਡੇ ਦਾ ਰਿਜ਼ਲਟ ਇਦਾਂ ਨਿਕਲਦਾ ਹੁੰਦਾ ਸੀਗਾ।
ਆਹਾ।
ਜੂੜੀਆਂ ਚ ਬਣਾ ਬਣਾ ਕੇ।
ਆਹੋ।
ਹਾਂਜੀ ਜੀ, ਟਾਈਮ ਹੋ ਗਿਆ ਸਾਢੇ ਸੱਤ ਤੇ ਆਪਾਂ ਰੋਟੀ ਪਾਣੀ ਛਕ ਲਿਆ ਤੇ ਬਸ ਹੁਣ ਥੋੜਾ ਬਹੁਤਾ ਜਿਹੜਾ ਕੰਮ ਕਰਕੇ ਹੋ ਜਾਣਾ ਫ੍ਰੀ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਸੋਹਣਾ Song ਲੈ ਕੇ ਆਏ ਆ, ਨਵਾਂ ਗੀਤ ਨਿਊ ਆਇਆ ਆ ਉਹ, ਤੇ ਸਾਰੇ ਜਣੇ ਉਹਦੇ ਦੱਬ ਕੇ ਸਪੋਰਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਤੇ ਉਹ ਗੀਤ ਦਾ ਮੈਂ ਜਿਹੜਾ ਲਿੰਕ ਆ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂਸ਼ਨ ਕਰ ਦੂੰਗੀ ਜੀ। ਇਹ ਜਿਹੜਾ ਗੀਤ ਬਣਿਆ ਹੋਇਆ ਹੈ ਪੰਜਾਬ ਦੇ ਹਾਲਾਤਾਂ ਦੇ ਉੱਤੇ ਬਣਿਆ ਹੋਇਆ ਆ, ਬਹੁਤ ਸੋਹਣੀ ਰਿਐਲਿਟੀ ਉਹਨਾਂ ਨੇ ਇੱਕ ਦਿਖਾਈ ਹੋਈ ਹੈ ਇਸ ਗੀਤ ਦੇ ਵਿੱਚ। ਤੇ ਜੋ ਇੱਧਰੋਂ ਕੋਈ ਵੀ ਜਦੋਂ ਇੱਥੋਂ ਪੰਜਾਬ ਤੋਂ ਨਿਊ ਬੰਦਾ ਜਾਂਦਾ ਆ ਬਾਹਰਲੇ ਦੇਸ਼ ਦੇ ਵਿੱਚ, ਤੇ ਉੱਥੇ ਉਹਦੇ ਕੀ ਹਾਲਾਤ ਬਣਦੇ ਆ, ਕਿੱਦਾਂ ਦਾ ਉਹਦਾ ਰਹਿਣ ਸਹਿਣ ਹੁੰਦਾ ਆ ਤੇ ਪੰਜਾਬ ਦੇ ਵਿੱਚ ਕਿੱਦਾਂ ਦਾ ਰਹਿਣ ਸਹਿਣ ਹੁੰਦਾ ਆ, ਪੂਰਾ ਉਹਨਾਂ ਨੇ ਇੱਕ ਸੱਚਾਈ ਦਿਖਾਈ ਹੋਈ ਆ ਉਸ ਗੀਤ ਦੇ ਵਿੱਚ। ਤੇ ਤੁਸੀਂ ਸਾਰੇ ਜਾਣੇ ਉਹ ਗੀਤ ਨੂੰ ਦੇਖਿਓ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਾ ਕੇ ਤੇ ਦੱਬ ਕੇ ਸਪੋਰਟ ਕਰਿਓ, ਸ਼ੇਅਰ ਕਰਿਓ, ਠੀਕ ਆ ਜੀ। ਤੇ ਚੰਗੇ ਗੀਤਾਂ ਨੂੰ ਹਮੇਸ਼ਾ ਸਪੋਰਟ ਕਰਿਆ ਕਰੋ, ਉਹਨਾਂ ਦਾ ਸਹਿਯੋਗ ਦਿਆ ਕਰੋ। ਜਿਹੜੇ ਨਵੇਂ ਨਵੇਂ ਸਿੰਗਰ ਉੱਠਦੇ ਆ, ਉਹਨਾਂ ਦੀ ਮਤਲਬ ਕਿ ਉਹਨਾਂ ਨੂੰ ਸਪੋਰਟ ਕਰੋ ਤਾਂ ਜੋ ਉਹ ਅੱਗੇ ਵੱਧ ਸਕਣ ਤੇ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਗੀਤ ਆਪਣੇ ਲੈ ਕੇ ਆਉਣ ਤੇ ਜਿਹੜਾ ਚੰਗਾ ਦਿਖਾਉਣ ਤੇ ਚੰਗਾ ਲਿਖਣ। ਉਹਨਾਂ ਹਮੇਸ਼ਾ ਦੱਬ ਕੇ ਸਪੋਰਟ ਕਰਿਆ ਕਰੋ, ਠੀਕ ਆ ਜੀ। ਤੇ ਤੁਹਾਨੂੰ ਅੱਜ ਦਾ ਮੇਰਾ ਵਲੌਗ ਕਿਵੇਂ ਦਾ ਲੱਗਾ ਤੇ ਜਿਹੜਾ ਅੱਜ ਮੇਰੇ ਨਾਲ ਮੋਏ ਮੋਏ ਹੋਇਆ ਉਹ ਕਿੱਦਾਂ ਦਾ ਲੱਗਾ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਮੈਨੂੰ। ਤੇ ਤੁਹਾਨੂੰ ਮਿਲਦੇ ਹਾਂ ਹੁਣ ਆਪਾਂ ਨੈਕਸਟ ਵਲੌਗ ਦੇ ਵਿੱਚ, ਠੀਕ ਆ ਜੀ। ਸਤਿ ਸ਼੍ਰੀ ਅਕਾਲ।